ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਅਜਿਹੀ ਸੱਚੀ ਘਟਨਾ ਜਿਸ ਨੇ ਲੋਕਾਂ ਦੇ ਦਿਲਾਂ ਵਿੱਚ ਡਰ ਵਸਾ ਦਿੱਤਾ। ਇਹ ਉਹ ਕਹਾਣੀ ਹੈ ਜਿਸ ਵਿੱਚ ਹਨੇਰੇ ਦੇ ਸਾਏ ਹੇਠ ਲੁਕਿਆ ਸੀ ਇੱਕ ਰਾਜ, ਧੋਖੇ, ਲਾਲਚ ਤੇ ਕਤਲ ਦੀ ਇੱਕ ਖੌਫਨਾਕ ਕਹਾਣੀ। ਆਓ ਚਲੀਏ ਉਸ ਰਾਤ ਵੱਲ ਜਿੱਥੇ ਸ਼ੁਰੂ ਹੋਇਆ ਸੀ ਖੂਨ ਅਤੇ ਦਹਿਸ਼ਤ ਦਾ ਖੇਡ। ਲੁਧਿਆਣੇ ਵਿੱਚ ਇੱਕ ਅਮਰਜੀਤ ਨਾਮ ਦੀ ਜਗ੍ਹਾ ਹੈ। ਇਸ ਅਮਰਜੀਤ ਨਗਰ ਵਿੱਚ ਇੱਕ ਟਿੱਬਾ ਰੋਡ ਹੈ। ਇਸ ਰੋਡ ਦੇ ਕੋਲ ਇੱਕ ਪਰਿਵਾਰ ਰਹਿੰਦਾ ਸੀ। ਇਹ ਚਾਰ ਜੀਆਂ ਦਾ ਪਰਿਵਾਰ ਸੀ। ਘਰ ਦਾ ਕਰਤਾ ਧਰਤਾ ਜੋ ਸੀ ਇੱਕ ਬੰਦਾ ਸੀ ਜਿਸ ਦਾ ਨਾਮ ਸੀ ਗਣੇਸ਼। ਇਸ ਦੀ ਇੱਕ ਜੋ ਹੈ ਘਰਵਾਲੀ ਸੀ ਤੇ ਇਹਨਾਂ ਦੇ ਦੋ ਬੱਚੇ ਸੀ, ਇੱਕ ਉੱਨੀ ਸਾਲਾਂ ਵੱਡੀ ਬੇਟੀ ਤੇ ਇੱਕ ਚਾਰ ਸਾਲਾਂ ਦਾ ਛੋਟਾ ਬੇਟਾ। ਬੱਚਿਆਂ ਦੇ ਨਾਮ ਸੀ ਰੇਣੂ ਤੇ ਵੰਸ਼। ਬਹੁਤ ਹੀ ਪਿਆਰਾ ਪਰਿਵਾਰ ਸੀ, ਛੋਟਾ ਪਰਿਵਾਰ ਸੀ। ਗਣੇਸ਼ ਜੋ ਸੀ ਇੱਕ ਪ੍ਰਵਾਸੀ ਤੇ ਇੱਕ ਮਜ਼ਦੂਰ ਸੀ ਜੋ ਕੰਮ ਦੀ ਤਲਾਸ਼ ਵਿੱਚ ਪੰਜਾਬ ਦੇ ਲੁਧਿਆਣਾ ਵਿੱਚ ਆਪਣੇ ਪਰਿਵਾਰ ਨਾਲ ਰਹਿਣ ਲੱਗਾ। ਉੱਥੇ ਹੀ ਮਜ਼ਦੂਰੀ ਦਾ ਕੰਮ ਕਰਦਾ ਤੇ ਜੋ ਵੀ ਮਜ਼ਦੂਰੀ ਕਰਕੇ ਪੈਸਾ ਮਿਲਦਾ ਉਸ ਨਾਲ ਆਪਣੇ ਪਰਿਵਾਰ ਦੀ ਪਰਵਰਿਸ਼ ਕਰਦਾ। ਪੈਸਾ ਘੱਟ ਸੀ ਪਰ ਇਹਨਾਂ ਦੀ ਜੋ ਜ਼ਿੰਦਗੀ ਸੀ ਜੋ ਬੜੀ ਹੀ ਖੁਸ਼ੀ ਨਾਲ ਲੰਘ ਰਹੀ ਸੀ। ਪਰ ਇਸ ਪਰਿਵਾਰ ਵਿੱਚ ਇੱਕ ਜੀ ਸੀ ਜਿਸ ਦੀ ਆਪਣੀ ਬੁਰੀ ਨਜ਼ਰ ਹੀ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਖਾ ਬੈਠੀ। ਉਹ ਤਾਕ ਵਿੱਚ ਬੈਠਾ ਸੀ। ਹੁਣ ਦਿਨ ਆਉਂਦਾ ਹੈ ਛੇ ਅਕਤੂਬਰ ਦੋ ਹਜ਼ਾਰ ਅਠਾਰਾਂ ਦਾ। ਇਸ ਦਿਨ ਇਸ ਪਰਿਵਾਰ ਨਾਲ ਜੋ ਹੋਇਆ ਉਹ ਸੁਣ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਛੇ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਗਣੇਸ਼ ਆਪਣੇ ਕੰਮ ਤੇ ਜਾਣ ਲਈ ਤਿਆਰ ਹੋਏ ਤੇ ਉਸ ਦੀ ਘਰਵਾਲੀ ਹਸਪਤਾਲ ਆਪਣੇ ਰਿਸ਼ਤੇਦਾਰ ਦਾ ਪਤਾ ਲੈਣ ਲਈ ਤਿਆਰ ਹੋ ਰਹੀ ਸੀ। ਵੰਸ਼ ਜੋ ਉਸ ਦਾ ਬੇਟਾ ਉਸ ਨਾਲ ਹਸਪਤਾਲ ਜਾਣ ਦੀ ਜਿੱਦ ਕਰ ਰਿਹਾ ਸੀ, ਕਿਉਂਕਿ ਵੰਸ਼ ਦੀ ਉਮਰ ਚਾਰ ਸਾਲ ਦੀ ਸੀ ਤੇ ਜ਼ਾਹਿਰ ਤੌਰ ਤੇ ਹੈ ਕਿ ਇੱਕ ਛੋਟਾ ਬੱਚਾ ਜੋ ਹੈ ਆਪਣੀ ਮਾਂ ਨਾਲ ਹੀ ਰਹਿਣਾ ਪਸੰਦ ਕਰਦਾ ਹੈ, ਪਰ ਮਾਂ ਉਸ ਨੂੰ ਹਸਪਤਾਲ ਜੋ ਹੈ ਲੈ ਕੇ ਨਹੀਂ ਜਾਣਾ ਸੀ ਚਾਹੁੰਦੀ। ਉਹ ਉਸ ਨੂੰ ਨਾਲ ਨਾਲ ਲੈ ਜਾਣ ਲਈ ਉਸ ਨੂੰ ਮਨਾ ਰਹੀ ਸੀ। ਇੰਨੇ ਨੂੰ ਹੀ ਗਣੇਸ਼ ਦੀ ਜੋ ਬੇਟੀ ਹੈ ਵੱਡੀ ਰੇਣੂ ਆਪਣੇ ਭਰਾ ਨੂੰ ਟੌਫੀਆਂ ਲੈ ਕੇ ਦੇਣ ਦੇ ਲਾਲਚ ਦਿੰਦੀ ਹੈ। ਇਹ ਸੁਣ ਕੇ ਬੱਚਾ ਜੋ ਹੈ ਮੰਨ ਜਾਂਦਾ ਹੈ, ਆਪਣੀ ਮਾਂ ਨਾਲ ਜਾਣ ਦੀ ਜੋ ਜਿੱਦ ਹੈ ਉਹ ਛੱਡ ਦਿੰਦਾ ਹੈ। ਇਹ ਸੁਣ ਕੇ ਬੱਚਾ ਜੋ ਹੈ ਆਪਣੀ ਮਾਂ ਨਾਲ ਜਾਣ ਦੀ ਜੋ ਜਿੱਦ ਹੈ ਉਹ ਛੱਡ ਦਿੰਦਾ ਹੈ ਤੇ ਆਪਣੀ ਭੈਣ ਨਾਲ ਘਰ ਵਿੱਚ ਹੀ ਰੁਕਣ ਲਈ ਤਿਆਰ ਹੋ ਜਾਂਦਾ ਹੈ। ਮਾਂ ਤੇ ਪਿਤਾ ਆਪਣੇ ਆਪਣੇ ਕੰਮ ਲਈ ਘਰੋਂ ਬਾਹਰ ਨਿਕਲ ਜਾਂਦੇ ਨੇ ਤੇ ਇਸ ਤੋਂ ਬਾਅਦ ਜੋ ਰੇਣੂ ਹੈ ਆਪਣੇ ਭਰਾ ਨੂੰ ਦੁਕਾਨ ਤੋਂ ਟੌਫੀਆਂ ਦਿਵਾਉਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਆਉਂਦੇ ਨੇ। ਪਰ ਗਲੀ ਵਿੱਚ ਛੋਟੇ ਬੱਚਿਆਂ ਨੂੰ ਖੇਡਦੇ ਦੇਖ ਵੰਸ਼ ਉਹਨਾਂ ਨਾਲ ਖੇਡਣ ਦੀ ਜੋ ਜਿੱਦ ਕਰਦਾ ਹੈ ਤੇ ਰੇਣੂ ਉਸ ਨੂੰ ਉਹਨਾਂ ਬੱਚਿਆਂ ਨਾਲ ਖੇਡਣ ਲਈ ਉੱਥੇ ਛੱਡ ਕੇ ਘਰ ਆ ਜਾਂਦੀ ਹੈ, ਕਿਉਂਕਿ ਉਹ ਗਲੀ ਘਰ ਦੇ ਨਾਲ ਹੀ ਸੀ, ਇਸ ਕਰਕੇ ਉਹ ਵੰਸ਼ ਨੂੰ ਬੱਚਿਆਂ ਨਾਲ ਖੇਡਣ ਲਈ ਛੱਡ ਦਿੰਦੀ ਹੈ। ਇਹ ਸਵੇਰ ਦੇ ਅੱਠ ਵਜੇ ਦਾ ਟਾਈਮ ਸੀ, ਸ਼ਾਮ ਹੋ ਜਾਂਦੀ ਹੈ ਪਰ ਵੰਸ਼ ਜੋ ਹੈ ਘਰ ਵਾਪਸ ਨਹੀਂ ਆਉਂਦਾ। ਮਾਂ ਹਸਪਤਾਲ ਤੋਂ ਵਾਪਸ ਆਉਂਦੀ ਹੈ ਤਾਂ ਵੰਸ਼ ਬਾਰੇ ਰੇਣੂ ਤੋਂ ਪੁੱਛਦੀ ਹੈ। ਰੇਣੂ ਕਹਿੰਦੀ ਹੈ ਕਿ ਉਹ ਬਾਹਰ ਗਲੀ ਵਿੱਚ ਖੇਡ ਰਿਹਾ, ਤਾਂ ਮਾਂ ਦੱਸਦੀ ਹੈ ਕਿ ਉਸਨੇ ਤਾਂ ਗਲੀ ਵਿੱਚ ਕਿਸੇ ਨੂੰ ਵੀ ਨਹੀਂ ਦੇਖਿਆ, ਕਿਸੇ ਬੱਚੇ ਨੂੰ ਨਹੀਂ ਦੇਖਿਆ ਖੇਡਦੇ ਹੋਏ।
ਕੋਈ ਵੀ ਬਾਹਰ ਨਹੀਂ ਹੈ। ਤਾਂ ਮਾਂ ਨੂੰ ਲੱਗਿਆ ਕਿ ਹੋ ਸਕਦਾ ਹੈ ਕਿ ਵੰਸ਼ ਜੋ ਹੈ ਗੁਆਂਢ ਵਿੱਚ ਕਿਸੇ ਦੇ ਘਰ 'ਚ ਹੋਵੇ। ਗੁਆਂਢ ਵਿੱਚ ਪੁੱਛਦੇ ਨੇ ਤਾਂ ਪਤਾ ਚੱਲਦਾ ਹੈ ਕਿ ਉਹ ਤਾਂ ਇੱਥੇ ਆਇਆ ਹੀ ਨਹੀਂ ਹੈ। ਪਰ ਵੰਸ਼ ਦੀ ਜੋ ਭਾਲ ਹੈ ਉਹ ਫਿਰ ਜੋ ਪਰਿਵਾਰ ਦੇ ਮੈਂਬਰ ਹੈ, ਆਂਢ ਗੁਆਂਢ ਜੋ ਹੈ ਉਸ ਦੀ ਕਰਦੇ ਨੇ। ਮਾਂ ਜੋ ਹੈ ਆਪਣੇ ਘਰ ਵਾਲੇ ਗਣੇਸ਼ ਨੂੰ ਫੋਨ ਕਰਕੇ ਦੱਸਦੀ ਹੈ ਕਿ ਉਹ ਜੋ ਹੈ ਵੰਸ਼ ਘਰ ਵਿੱਚ ਨਹੀਂ ਲੱਭਦਾ, ਆਸ-ਪਾਸ ਵੀ ਨਹੀਂ ਲੱਭਦਾ। ਕਾਫੀ ਸਮਾਂ ਹੋ ਜਾਂਦਾ ਹੈ, ਵੰਸ਼ ਨੂੰ ਲੱਭਦੇ ਲੱਭਦੇ ਰਾਤ ਹੋ ਜਾਂਦੀ ਹੈ। ਫਿਰ ਗਣੇਸ਼ ਜੋ ਹੈ ਟਿੱਬਾ ਪੁਲਿਸ ਸਟੇਸ਼ਨ ਆਪਣੇ ਪੁੱਤ ਵੰਸ਼ ਦੀ ਲਾਪਤਾ ਹੋਣ ਦੀ ਰਿਪੋਰਟ ਦਰਜ ਕਰਵਾਉਂਦਾ ਹੈ। ਪੁਲਿਸ ਅਧਿਕਾਰੀ ਪਿਤਾ ਦੇ ਬਿਆਨ ਦਰਜ ਕਰਦੀ ਹੈ, ਵੰਸ਼ ਦੀ ਭਾਲ ਵਿੱਚ ਜੁਟ ਜਾਂਦੀ ਹੈ। ਵੰਸ਼ ਦੀ ਤਲਾਸ਼ ਵਿੱਚ ਸਾਰੀ ਪੁਲਿਸ ਪੁਲਿਸ ਜੋ ਹੈ ਉਹ ਉਸ ਜਗ੍ਹਾ ਤੇ ਪਹੁੰਚ ਜਾਂਦੀ ਹੈ, ਪਰ ਪੁਲਿਸ ਨੂੰ ਜੋ ਹੈ ਵੰਸ਼ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਸੱਤ ਅਕਤੂਬਰ ਦਾ ਦਿਨ ਚੜ੍ਹਦਾ ਹੈ। ਵੰਸ਼ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਸੀ। ਸਵੇਰ ਹੁੰਦੇ ਹੀ ਇੱਕ ਵਾਰ ਫਿਰ ਮਾਂ-ਬਾਪ ਘਰੋਂ ਬਾਹਰ ਜਾਂਦੇ ਨੇ ਵੰਸ਼ ਦੀ ਭਾਲ ਲਈ, ਪਰ ਜਿੱਦਾਂ ਹੀ ਉਹ ਘਰੋਂ ਬਾਹਰ ਨਿਕਲਦੇ ਨੇ ਤਾਂ ਉਹ ਕੁਝ ਦੇਖਦੇ ਨੇ। ਆਪਣੇ ਘਰ ਦੇ ਗੇਟ ਦੇ ਸਾਹਮਣੇ ਇੱਕ ਬੋਰੀ ਉਹਨਾਂ ਨੂੰ ਦਿਖਦੀ ਹੈ। ਜਦੋਂ ਉਹ ਬੋਰੀ ਨੂੰ ਖੋਲ੍ਹ ਕੇ ਦੇਖਦੇ ਨੇ ਤਾਂ ਗਣੇਸ਼ ਤੇ ਉਸਦੀ ਜੋ ਘਰਵਾਲੀ ਹੈ ਉਹਨਾਂ ਦੀ ਦੁਨੀਆ ਉੱਜੜ ਚੁੱਕੀ ਹੁੰਦੀ ਹੈ। ਉਸ ਬੋਰੀ ਵਿੱਚ ਸੀ ਵੰਸ਼, ਜੋ ਕਿ ਉਹਨਾਂ ਦਾ ਸਾਥ ਛੱਡ ਬਹੁਤ ਦੂਰ ਨਿਕਲ ਗਿਆ ਸੀ, ਜਿੱਥੋਂ ਹੁਣ ਵੰਸ਼ ਦੇ ਵਾਪਿਸ ਆਉਣ ਦੀ ਉਮੀਦ ਟੁੱਟ ਗਈ ਸੀ। ਵੰਸ਼ ਦੀ ਉਹਨਾਂ ਨੂੰ ਬੋਰੀ ਵਿੱਚ ਲਾਸ਼ ਮਿਲਦੀ ਹੈ। ਜਦੋਂ ਸੱਤ ਅਕਤੂਬਰ ਨੂੰ ਮਾਪਿਆਂ ਨੂੰ ਵੰਸ਼ ਦੀ ਲਾਸ਼ ਮਿਲਦੀ ਹੈ ਤਾਂ ਪੁਲਿਸ ਨੂੰ ਖਬਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਲਾਸ਼ ਨੂੰ ਤੇ ਉਸ ਬੋਰੀ ਨੂੰ ਦੇਖਦੀ ਹੈ। ਪੁਲਿਸ ਦੇਖਦੀ ਹੈ ਕਿ ਵੰਸ਼ ਦੀ ਜੋ ਬੋਡੀ ਹੈ ਉਸ ਉੱਪਰ ਕੋਈ ਵੀ ਕੱਪੜਾ ਨਹੀਂ ਹੈ। ਪੁਲਿਸ ਤੇ ਉੱਥੇ ਮੌਜੂਦ ਲੋਕਾਂ ਨੂੰ ਲੱਗਦਾ ਹੈ ਕਿ ਅੰਸ਼ ਜੋ ਚਾਰ ਸਾਲਾਂ ਦਾ ਮਾਸੂਮ ਬੱਚਾ ਹੈ ਉਸ ਨਾਲ ਕਿਸੇ ਨੇ ਕੋਈ ਗਲਤ ਹਰਕਤ ਕੀਤੀ ਹੋ ਸਕਦੀ ਹੈ। ਅੰਸ਼ ਦੀ ਮ੍ਰਿਤਕ ਦੇਹ ਨੂੰ ਪੁਲਿਸ ਕਬਜ਼ੇ ਵਿੱਚ ਲੈ ਕੇ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤਾਂ ਕਿ ਮਾਸੂਮ ਅੰਸ਼ ਨਾਲ ਪੁਲਿਸ ਜਾਂਚ ਸਕੇ ਕਿ ਛੇ ਸਾਲ ਛੇ ਅਕਤੂਬਰ ਉਸ ਕਾਲੇ ਦਿਨ ਤੇ ਰਾਤ ਨੂੰ ਆਖਿਰ ਕੀ ਹੋਇਆ ਸੀ। ਵੰਸ਼ ਦੀ ਲਾਸ਼ ਦੇਖ ਉੱਥੇ ਮੌਜੂਦ ਹਰ ਇੱਕ ਜੋ ਰੂਹ ਸੀ ਉਹ ਕੰਬ ਚੁੱਕੀ ਸੀ। ਹਰ ਇੱਕ ਇਸ ਪਰਿਵਾਰ ਦਾ ਦੁੱਖ ਦੇਖ ਰੋ ਰਿਹਾ ਸੀ। ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਚਾਰ ਸਾਲਾਂ ਮਾਸੂਮ ਅੰਸ਼ ਨੇ ਕਿਸੇ ਦਾ ਕੀ ਵਿਗਾੜਿਆ ਸੀ। ਇਸ ਬੱਚੇ ਨੇ ਤਾਂ ਹਜੇ ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਸੀ ਸਿੱਖਿਆ, ਤਾਂ ਇਸ ਬੱਚੇ ਨੂੰ ਆਖਿਰ ਸਦਾ ਲਈ ਨੀਂਦ ਵਿੱਚ ਕਿਉਂ ਸੁਲਾ ਦਿੱਤਾ ਸੀ। ਪੁਲਿਸ ਜੋ ਸੀ ਲਾਸ਼ ਨੂੰ ਪੋਸਟਮਾਰਟਮ ਭੇਜਣ ਤੋਂ ਬਾਅਦ ਇੱਕ ਵਾਰ ਫਿਰ ਪਰਿਵਾਰ ਦੇ ਬਿਆਨ ਲੈਂਦੀ ਹੈ, ਕਿਉਂਕਿ ਹੁਣ ਸਿਰਫ ਇੱਕ ਗੁੰਮਸ਼ੁਦਗੀ ਦੀ ਖਬਰ ਨਹੀਂ ਰਹਿੰਦੀ, ਹੁਣ ਸੀ ਇੱਕ ਹੱਤਿਆ ਦੀ। ਕਾਤਿਲ ਕਿਸੇ ਕੋਨੇ ਵਿੱਚ ਲੁਕਿਆ ਬੈਠਾ ਸੀ। ਪੁਲਿਸ ਦੁਬਾਰਾ ਤਫਤੀਸ਼ ਕਰਦੀ ਹੈ। ਪੁਲਿਸ ਮਾਪਿਆਂ ਤੇ ਰੇਣੂ ਤੋਂ ਦੁਬਾਰਾ ਪੁੱਛਗਿੱਛ ਕਰਦੀ ਹੈ। ਰੇਣੂ ਆਪਣੇ ਬਿਆਨਾਂ ਵਿੱਚ ਦੱਸਦੀ ਹੈ ਕਿ ਵੰਸ਼ ਨੂੰ ਟੌਫੀਆਂ ਦਿਵਾਉਣ ਤੋਂ ਬਾਅਦ ਵੰਸ਼ ਜੋ ਹੈ ਜਿੱਦ ਕਰਦਾ ਹੈ ਬੱਚਿਆਂ ਨਾਲ ਖੇਡਣ ਲਈ, ਸੋ ਜੋ ਰੇਣੂ ਹੈ ਉਸ ਨੂੰ ਉੱਥੇ ਹੀ ਛੱਡ ਆਉਂਦੀ ਹੈ ਤੇ ਆਪਣੇ ਘਰ ਕੰਮ ਕਰਨ ਲੱਗਦੀ ਹੈ। ਪੁਲਿਸ ਜੋ ਹੈ ਹੁਣ ਆਲੇ ਦੁਆਲੇ ਪੁੱਛਦੀ ਹੈ। ਕੁਝ ਦਿਨ ਲੰਘ ਜਾਂਦੇ ਨੇ ਪਰ ਵੰਸ਼ ਦੇ ਕਾਤਿਲ ਦਾ ਕੁਝ ਵੀ ਅਤਾ ਪਤਾ ਨਹੀਂ ਚੱਲਦਾ। ਥੋੜੇ ਦਿਨਾਂ ਬਾਅਦ ਵੰਸ਼ ਦੀ ਪੋਸਟਮਾਰਟਮ ਦੀ ਰਿਪੋਰਟ ਪੁਲਿਸ ਨੂੰ ਮਿਲਦੀ ਹੈ। ਉਸ ਵਿੱਚ ਪਤਾ ਚੱਲਦਾ ਹੈ ਕਿ ਵੰਸ਼ ਦਾ ਸਾਹ ਕੁੱਟ ਕਰ ਕੁੱਟਣ ਕਰਕੇ ਜੋ ਹੈ ਮੌਤ ਹੋਈ ਹੈ, ਯਾਨੀ ਕਿ ਉਸ ਦੀ ਕਿਸੇ ਨੇ ਗਲਾ ਘੁੱਟ ਕੇ ਹੱਤਿਆ ਕੀਤੀ ਹੈ। ਕਾਤਿਲ ਨੇ ਖੱਬੇ ਹੱਥ ਨਾਲ ਜੋ ਹੈ ਮਾਸੂਮ ਵੰਸ਼ ਦੀ ਜੋ ਹੈ ਹੱਤਿਆ ਕੀਤੀ ਸੀ। ਪੁਲਿਸ ਨੂੰ ਇੱਕ ਵੱਡਾ ਸਬੂਤ ਮਿਲ ਗਿਆ ਸੀ। ਉਹ ਪੂਰੇ ਇਲਾਕੇ ਉੱਪਰ ਨਜ਼ਰ ਰੱਖਦੀ ਹੈ।
ਗਣੇਸ਼ ਦੇ ਘਰ ਦੀ ਵੀ ਚੰਗੀ ਤਰ੍ਹਾਂ ਤਲਾਸ਼ੀ ਲੈਂਦੀ ਹੈ, ਜਿੱਥੋਂ ਪੁਲਿਸ ਨੂੰ ਇੱਕ ਵੱਡੀ ਲੀਡ ਮਿਲਦੀ ਹੈ। ਪੁਲਿਸ ਨੂੰ ਪਤਾ ਚੱਲਦਾ ਹੈ ਕਿ ਗਣੇਸ਼ ਦੀ ਵੱਡੀ ਬੇਟੀ ਰੇਣੂ, ਜੋ ਕਿ ਖੱਬੇ ਹੱਥ ਨਾਲ ਹੀ ਕੰਮ ਕਰਦੀ ਹੈ, ਉਹ ਖੱਬੇ ਹੱਥ ਨਾਲ ਹੀ ਜ਼ਿਆਦਾਤਰ ਕੰਮ ਕਰਦੀ ਹੈ, ਤਾਂ ਪੁਲਿਸ ਘਰ ਵਿੱਚੋਂ ਉਸ ਦੀ ਜੋ ਹੈ ਅ, ਜਾਂਚ ਵੀ ਅ, ਜਾਂਚ ਕਰਦੀ ਹੈ। ਉਸੇ ਤਰ੍ਹਾਂ ਦੀਆਂ ਉਸ ਪੁਲਿਸ ਨੂੰ ਜੋ ਹੈ ਅ, ਬੋਰੀਆਂ ਮਿਲਦੀਆਂ ਨੇ, ਜਿਸ ਵਿੱਚ ਵੰਸ਼ ਦੀ ਜੋ ਹੈ ਲਾਸ਼ ਮਿਲੀ ਸੀ। ਹੁਣ ਪੁਲਿਸ ਨੂੰ ਪੂਰਾ ਸ਼ੱਕ ਹੋ ਗਿਆ ਸੀ ਉੱਪਰ ਕਿ ਰੇਣੂ ਨੇ ਹੀ ਵੰਸ਼ ਦਾ ਕਤਲ ਕੀਤਾ ਹੈ, ਪਰ ਜੋ ਹੈ ਅ, ਅ, ਪੁਲਿਸ ਨੂੰ ਮੋਟਿਵ ਜੋ ਸੀਗਾ ਅ, ਕਤਲ ਕਰਨ ਦਾ, ਇਹ ਜੋ ਹੈ ਕਲੀਅਰ ਨਹੀਂ ਹੋ ਰਿਹਾ ਸੀਗਾ, ਕਿਉਂਕਿ ਇੱਕ ਤਾਂ ਅ, ਜੋ ਹੈ ਰੇਣੂ ਰੇਣੂ ਹੈ ਉਸਨੇ ਅ, ਖੱਬੇ ਹੱਥ ਨਾਲ ਕੰਮ ਕਰਦੀ ਸੀ ਅਤੇ ਜੋ ਅ, ਵੰਸ਼ ਹੈ ਉਸ ਦੀ ਜੋ ਹੈ ਅ, ਗਲੇ ਦੇ ਉੱਪਰ ਜੋ ਨਿਸ਼ਾਨ ਸੀਗੇ ਅ, ਗਲਾ ਘੁੱਟਣ ਦੇ, ਉਹ ਖੱਬੇ ਹੱਥ ਦੇ ਸੀਗੇ। ਸੋ ਉਹ ਜੋ ਅ, ਸਾਰੇ ਪੁਆਇੰਟ ਸੀਗੇ, ਉਹ ਸਿੱਧਾ ਸਿੱਧਾ ਰੇਣੂ ਦੇ ਉੱਪਰ ਹੀ ਸ਼ੱਕ ਕਰ ਰਹੇ ਸੀਗੇ। ਤਾਂ ਜੋ ਹੈ ਅ, ਪੁਲਿਸ ਜੋ ਹੈ ਦੁਬਾਰਾ ਜੋ ਹੈ ਅ, ਰੇਣੂ ਤੋਂ ਪੁੱਛਗਿੱਛ ਕਰਦੀ ਹੈ। ਹੁਣ ਜੋ ਹੈ ਪੁਲਿਸ ਰੇਣੂ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਦੀ ਹੈ, ਤਾਂ ਉਹ ਮੰਨਦੀ ਹੈ ਕਿ ਉਸਨੇ ਹੀ ਵੰਸ਼ ਦਾ ਕਤਲ ਕੀਤਾ ਹੈ। ਉਹ ਦੱਸਦੀ ਹੈ ਕਿ ਉਸਨੇ ਕਤਲ ਕਿਉਂ ਕੀਤਾ। ਉਸਦਾ ਮਕਸਦ ਸੀ ਕਿ ਕਤਲ ਪਿੱਛੇ ਉਸਨੇ ਇਸ ਕਤਲ ਦੀ ਪਲੈਨਿੰਗ ਪੰਦਰਾਂ ਦਿਨ ਪਹਿਲਾਂ ਕੀਤੀ, ਕਿਉਂਕਿ ਉਹ ਅ, ਤੰਗ ਹੋ ਚੁੱਕੀ ਸੀ ਆਪਣੇ ਭਰਾ ਤੋਂ। ਉਹ ਹਰ ਸਮੇਂ ਉਸ ਨਾਲ ਰਹਿੰਦਾ ਸੀ, ਉਸ ਨੂੰ ਤੰਗ ਕਰਦਾ ਸੀ, ਉਹ ਜਿੱਥੇ ਜਾਂਦੀ ਉਸਦੇ ਪਿੱਛੇ ਪਿੱਛੇ ਜਾਂਦਾ, ਉਸਦੇ ਫੋਨ ਤੇ ਉਸਦੀਆਂ ਗੱਲਾਂ ਸੁਣਦਾ ਸੀ ਤੇ ਇੱਕ ਦਿਨ ਉਸਦੀ ਤੇ ਉਸਦੇ ਬॉयਫ੍ਰੈਂਡ ਦੀਆਂ ਗੱਲਾਂ ਸੁਣ ਲਈਆਂ ਸੀ, ਜਿਸ ਨੂੰ ਲੈ ਕੇ ਉਹ ਅਕਸਰ ਉਸ ਨੂੰ ਤੰਗ ਕਰਦਾ ਸੀ ਤੇ ਉਸਦੇ ਬॉयਫ੍ਰੈਂਡ ਬਾਰੇ ਉਹ ਉਸਦੇ ਮੰਮੀ ਪਾਪਾ ਨੂੰ ਦੱਸਣ ਦਾ ਕਹਿ ਕੇ ਉਸ ਨੂੰ ਤੰਗ ਕਰਦਾ ਸੀ, ਜਿਸ ਕਰਕੇ ਉਸਨੇ ਇਸ ਨੂੰ ਆਪਣੇ ਘਰ ਦੇ ਹੀ ਸਟੋਰ ਵਿੱਚ ਗਲਾ ਘੁੱਟ ਕੇ ਮਾਰ ਦਿੱਤਾ ਤੇ ਫਿਰ ਉਸਦੀ ਜੋ ਲਾਸ਼ ਸੀ ਉਸ ਨੂੰ ਬੋਰੀ ਵਿੱਚ ਪਾ ਕੇ ਘਰ ਦੇ ਹੀ ਉਸੇ ਕਮਰੇ ਵਿੱਚ ਲੁਕੋ ਦਿੱਤਾ ਤੇ ਫਿਰ ਸਵੇਰ ਹੋਣ ਤੋਂ ਪਹਿਲਾਂ ਉਸ ਬੋਰੀ ਨੂੰ ਘਰ ਦੇ ਹੀ ਬਾਹਰ ਰੱਖ ਦਿੱਤਾ ਸੀ। ਰੇਣੂ ਨੇ ਇਹ ਵੀ ਦੱਸਿਆ ਕਿ ਵੰਸ਼ ਦੇ ਕੱਪੜੇ ਉਤਾਰਨ ਦਾ ਅ, ਉਤਾਰਨ ਦਾ ਮਕਸਦ ਜੋ ਸੀ ਉਹ ਇਹ ਸੀ ਕਿ ਅ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕੇ ਕਿ ਅ, ਵੰਸ਼ ਨਾਲ ਕੁਝ ਛੇੜਖਾਨੀ ਹੋਈ ਹੈ, ਉਸ ਨਾਲ ਕੁਝ ਗਲਤ ਹੋਇਆ ਹੈ। ਇਹ ਸੀ ਅੱਜ ਦੀ ਕਹਾਣੀ। ਇੱਕ ਵਾਰ ਫਿਰ ਸਾਬਤ ਹੋਇਆ ਕਿ ਅਪਰਾਧ ਕਿੰਨਾ ਵੀ ਚਲਾਕੀ ਨਾਲ ਕੀਤਾ ਜਾਵੇ, ਕਾਨੂੰਨ ਦੇ ਹੱਥੋਂ ਬਚਣਾ ਮੁਸ਼ਕਿਲ ਹੈ।